ਪ੍ਰਸ਼ਾਸਨ ਨੂੰ ਕਈ ਵਾਰ ਲੋਕੀ ਕਹਿ ਚੁੱਕੇ ਨੇ ਕਿ ਟ੍ਰੈਫਿਕ ਬਹੁਤ ਜ਼ਿਆਦਾ, ਜਿਸ ਕਰਕੇ ਬਹੁਤ ਲੋਕਾਂ ਨੂੰ ਪਰੇਸ਼ਾਨੀ। ਜੇਕਰ ਕਿਸੇ ਦੇ ਘਰ ਕੋਈ ਮਰੀਜ਼ ਹੈ ਤੇ ਉਸਨੇ ਹਸਪੀਟਲ ਜਾਣਾ ਹੈ ਤਾਂ ਟ੍ਰੈਫਿਕ ਦੇ ਵਿੱਚ ਉਹ ਸਟਕ ਹੋ ਜਾਏਗਾ, ਸ਼ਾਇਦ ਉਸਦੀ ਮੌਤ ਹੀ ਹੋ ਜਾਏ। ਕਿਸ ਤਰੀਕੇ ਦੇ ਨਾਲ ਤੁਸੀਂ ਟ੍ਰੈਫਿਕ ਨੂੰ ਵੇਖਦੇ ਹੋ?
ਦੇਖੋ, ਟ੍ਰੈਫਿਕ ਜਿਹੜੀ ਹੈ ਉਹ ਅੱਜ ਨਹੀਂ ਵਧੀ, ਟ੍ਰੈਫਿਕ ਤੇ ਬਹੁਤ ਦਿਨਾਂ ਦਾ ਸਾਡਾ ਇੱਕ ਮੁੱਦਾ ਹੈ।
ਤੁਸੀਂ ਨਹੀਂ ਸਮਝਦੇ ਵਿਭੂਤੀ ਜੀ, ਸੀਵਰੇਜ ਤੇ ਗਲੀਆਂ ਨਾਲੀਆਂ ਦਾ ਕੰਮ ਬਹੁਤ ਪੁਰਾਣੇ ਨੇ, ਮਤਲਬ ਜਦੋਂ ਸਰਕਾਰਾਂ ਆਉਂਦੀਆਂ ਨੇ, ਚੋਣ ਹੀ ਸ਼ਾਇਦ ਇਸੇ ਬਿਹਾਫ ਤੇ ਲੜੇ ਜਾਂਦੇ ਨੇ, ਸੀਵਰੇਜ ਦੇ ਕੰਮ ਕਰਾਉਣਗੇ।
ਇਹਦਾ ਕਸੂਰਵਾਰ ਕੌਣ ਹੈ? ਉਹ ਲੋਕ ਨੇ ਜਿਨ੍ਹਾਂ ਨੇ ਇੰਨੀ ਦੇਰ ਤੱਕ ਰਾਜ ਕੀਤਾ, ਅੱਜ ਦਿਨ ਤੱਕ ਸੀਵਰੇਜ ਔਰ ਪਾਣੀ ਜਿਹੜਾ ਹੈ, ਪਾਣੀ ਸਾਫ਼ ਜਿਹੜਾ ਉਹ ਵੀ ਲੋਕਾਂ ਨੂੰ ਨਹੀਂ ਮਿਲ ਰਿਹਾ। ਮਾਨਯੋਗ ਹਾਈ ਕੋਰਟ ਨੇ ਇੱਕ ਫੈਸਲੇ ਦੇ ਤਹਿਤ ਜਿਹੜਾ ਸਾਡਾ ਆਫਿਸ ਜਿਹੜਾ ਉਹਨੂੰ ਸੀਲ ਕਰਵਾਇਆ ਸੀਗਾ। ਸੋ ਉਸ ਤੋਂ ਬਾਅਦ ਅਸੀਂ ਉਹਦੇ ਅਗੇਂਸਟ ਸੁਪਰੀਮ ਕੋਰਟ 'ਚ ਅਪੀਲ ਕੀਤੀ ਸੀਗੀ ਔਰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਹੈ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕਰਦੇ ਹੋਏ ਸਾਡਾ ਜਿਹੜਾ ਹੈ ਬਹਾਲ ਕੀਤਾ ਸੀਗਾ ਪਹਿਲੇ ਵਾਲੇ ਸਟੇਟਸ। ਕਿ ਸਾਡਾ ਅਸੀਂ ਛੋਟੇ ਕੰਮ ਕਰਦੇ ਹਾਂ, ਲੇਕਿਨ ਕੰਮ ਉਹ ਕਰਦੇ ਹਾਂ ਕਿ ਜਿਹੜੇ ਸ਼ਹਿਰ ਦੀ ਖੂਬਸੂਰਤੀ ਲਈ ਜਿਹੜਾ ਹੈ ਉਹ ਲੱਭਣ ਤੁਹਾਨੂੰ। ਸਾਡੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਬਹੁਤ ਮਾੜਾ ਹਾਲ ਹੈ, ਉਹਦੇ ਵਾਸਤੇ ਜੈਟਿੰਗ ਮਸ਼ੀਨ ਜਿਹੜੀ ਹੈ ਉਹ ਵੀ ਲਿਆਂਦੀ ਗਈ ਹੈ ਔਰ ਉਸ ਤੋਂ ਇਲਾਵਾ ਸਫਾਈ ਦੀ ਮਸ਼ੀਨ ਔਰ ਇੱਕ ਦੋ ਮਸ਼ੀਨਾਂ ਜਿਹੜੀਆਂ ਨੇ ਬਹੁਤ ਜਲਦੀ ਹੋਰ ਲੈ ਕੇ ਆ ਰਹੇ ਹਾਂ। ਤੇ ਮੈਂ ਤੇ ਉਹਨਾਂ ਸਰਕਾਰਾਂ ਨੂੰ ਹੀ ਦੋਸ਼ੀ ਠਹਿਰਾਵਾਂਗਾ ਜਿਨ੍ਹਾਂ ਨੇ 75 ਸਾਲ, 80 ਸਾਲ ਰਾਜ ਕੀਤਾ ਔਰ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਔਰ ਅੱਜ ਦਿਨ ਤੱਕ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕਰ ਸਕੇ। ਲੇਕਿਨ ਉਹ ਲੋਕ ਜਿਹੜੇ ਇੱਥੇ ਕੋਈ ਮੰਤਰੀ ਬਣ ਕੇ ਬੈਠਾ ਰਿਹਾ, ਕੋਈ ਇੱਥੇ ਵਿਧਾਇਕ ਬਣ ਕੇ ਬੈਠਾ ਰਿਹਾ, ਕੋਈ ਇੱਥੋਂ ਦਾ ਪੰਜਾਬ ਦਾ ਪ੍ਰਧਾਨ ਬਣ ਕੇ ਬੈਠਾ ਰਿਹਾ, ਉਹ ਲੋਕ ਅੱਜ ਬੜੀਆਂ ਬੜੀਆਂ ਗੱਲਾਂ ਕਰਦੇ ਆ। ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਕਿਹੜਾ ਕੰਮ ਕੀਤਾ ਇੱਥੇ ਪਠਾਨਕੋਟ ਦੇ ਵਿੱਚ। ਅੱਜ ਬੀਜੇਪੀ ਵਾਲੇ ਬੜੀ ਬੜੀ ਵੱਡੀਆਂ ਗੱਲਾਂ ਕਰਦੇ ਆ, ਉਹਨਾਂ ਦੇ ਵਿਧਾਇਕ ਵੀ ਬਹੁਤ ਹੇਂਕੜਬਾਜ਼ੀਆਂ ਮਾਰਦੇ, ਅਸੀਂ ਇਹ ਕਰਾ ਲਿਆ, ਉਹ ਕਰਾ ਲਿਆ। ਇਹ ਤੇ ਇੱਕ ਰੂਟੀਨ ਦੀਆਂ ਚੀਜ਼ਾਂ ਨੇ। ਤੁਸੀਂ ਅੱਜ ਸ਼ਹਿਰ ਦੀ ਸਮੱਸਿਆ ਬਾਰੇ ਤੁਸੀਂ ਕੀ ਦੇਖਿਆ? ਤੁਸੀਂ ਕਿੰਨੇ 30 ਸਾਲ ਬੀਜੇਪੀ ਨੇ ਰਾਜ ਕੀਤਾ, 30 ਸਾਲ ਕਾਂਗਰਸ ਨੇ ਰਾਜ ਕੀਤਾ, ਅੱਜ ਦਿਨ ਤੱਕ ਪਠਾਨਕੋਟ ਦਾ ਹਾਲ ਦੇਖ ਲਓ ਕੀ ਬਣਿਆ ਪਿਆ। ਚੰਨੀ ਸਾਹਿਬ ਕਿ ਉਹ ਕੀ ਨਾਂ ਦਾ ਬਹੁਤ ਮਾੜਾ ਹੋਇਆ ਜੀ, ਜਦ ਕਿ ਚੰਨੀ ਨੇ 2021 ਦੇ ਵਿੱਚ ਉਹਨਾਂ ਦੇ ਖਿਲਾਫ ਆਪਣਾ ਪਰਚਾ ਦਰਜ ਕੀਤਾ ਸੀ ਮਜੀਠੀਆ ਦੇ। ਜੇ ਕੋਈ ਮਾਨ ਸਾਹਿਬ ਅੱਛਾ ਕੰਮ ਕਰਦੇ ਆ ਤੇ ਉਹਨਾਂ ਨੂੰ ਉਸ ਅੱਛੇ ਕੰਮ ਦੇ ਅੱਗੇ ਵੀ ਜਿਹੜੇ ਉਹ ਰੋੜੇ ਅਟਕਾਏ ਜਾ ਰਹੇ।
ਪਾਰਟੀ ਜੇਕਰ ਤੁਹਾਨੂੰ ਚਾਂਸ ਦਿੰਦੀ ਹੈ, ਮੌਕਾ ਦਿੰਦੀ ਹੈ, ਜ਼ਿੰਮੇਵਾਰੀ ਦਿੰਦੀ ਹੈ, ਤਾਂ ਤੁਸੀਂ 27 ਦੇ ਇਲੈਕਸ਼ਨ ਲੜੋਗੇ?
ਹਾਂ, ਬਿਲਕੁਲ, ਬਿਲਕੁਲ ਲੜਾਂਗੇ ਜੀ। ਹਾਂ, ਅਗਰ ਆਮ ਆਦਮੀ ਪਾਰਟੀ, ਦੇਖੋ, ਅਸੀਂ ਪਾਰਟੀ ਦੇ ਸਿਪਾਹੀ ਹਾਂ, ਪਾਰਟੀ ਸਾਡੀ ਜਿੱਥੇ ਵੀ ਡਿਊਟੀ ਲਾਏਗੀ ਅਸੀਂ ਉੱਥੇ ਜਾ ਕੇ ਉਹ ਕੰਮ ਕਰਾਂਗੇ। ਜੇ ਉਹ ਇਲੈਕਸ਼ਨ ਲੜਾਂਗੇ, ਆਪਾਂ ਜ਼ਰੂਰ ਲੜਾਂਗੇ।
ਇਸ ਵੇਲੇ ਸਾਡੇ ਨਾਲ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਮੌਜੂਦ ਨੇ, ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਵੀ ਹੈਗੇ ਨੇ ਵਿਭੂਤੀ ਸ਼ਰਮਾ। ਉਹਨਾਂ ਦੇ ਨਾਲ ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਨਮਸਕਾਰ ਤੁਹਾਡੇ ਸਾਰੇ ਦਰਸ਼ਕਾਂ ਨੂੰ।
ਬਹੁਤ ਦੇਰ ਤੋਂ ਤੁਹਾਡੀ ਜਿਹੜੀ ਐਕਟੀਵਿਟੀ ਉਹ ਦੇਖੀ ਜਾ ਰਹੀ ਹੈ, ਤੁਸੀਂ ਲਗਾਤਾਰ ਵਿਕਾਸ ਕਾਰਜ ਕਰਵਾਉਂਦੇ ਹੋਏ ਨਜ਼ਰ ਆ ਰਹੇ ਹੋ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਹੜਾ ਇੰਪਰੂਵਮੈਂਟ ਟਰੱਸਟ ਨੂੰ ਅੱਜ ਖੋਲ੍ਹ ਦਿੱਤਾ ਗਿਆ, 2 ਮਹੀਨੇ ਤੋਂ ਸੀਲ ਕੀਤਾ ਗਿਆ ਸੀ।
ਦੇਖੋ, ਸਾਡਾ ਜਿਹੜਾ ਆਪਣਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਇੱਕ ਫੈਸਲੇ ਦੇ ਤਹਿਤ ਜਿਹੜਾ ਸਾਡਾ ਆਫਿਸ ਜਿਹੜਾ ਉਹਨੂੰ ਸੀਲ ਕਰਵਾਇਆ ਸੀਗਾ। ਸੋ ਉਸ ਤੋਂ ਬਾਅਦ ਅਸੀਂ ਉਹਦੇ ਅਗੇਂਸਟ ਸੁਪਰੀਮ ਕੋਰਟ 'ਚ ਅਪੀਲ ਕੀਤੀ ਸੀਗੀ ਔਰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਹੈ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕਰਦੇ ਹੋਏ ਸਾਡਾ ਜਿਹੜਾ ਹੈ ਬਹਾਲ ਕੀਤਾ ਸੀਗਾ ਪਹਿਲੇ ਵਾਲਾ ਸਟੇਟਸ। ਤੇ ਇੱਕ ਮਹੀਨੇ ਦੇ ਲਗਭਗ ਹੋ ਗਿਆ ਔਰ ਅੱਜ ਦਿਨ ਤੱਕ ਸਾਡਾ ਤਾਲਾ ਨਹੀਂ ਸੀ ਖੁੱਲ੍ਹਿਆ। ਫਿਰ ਅਸੀਂ ਇਹਦਾ ਅਗੇਂਸਟ ਜਿਹੜਾ ਕਿ ਸੁਪਰੀਮ ਕੋਰਟ ਦਾ ਆਰਡਰ ਨਹੀਂ ਮੰਨਿਆ ਗਿਆ, ਅਸੀਂ ਦੁਬਾਰਾ ਸੁਪਰੀਮ ਕੋਰਟ ਗਏ ਹਾਂ। ਲੇਕਿਨ ਉਸ 'ਤੇ ਇਨ ਬਿਟਵੀਨ ਇੱਕ ਦੋ ਦਿਨਾਂ ਦੇ ਵਿੱਚ, ਅੱਜ ਜਾਂ ਕੱਲ੍ਹ 'ਚ ਸੁਪਰੀਮ ਕੋਰਟ 'ਚ ਸੁਣਵਾਈ ਹੋਣੀ ਸੀਗੀ। ਸੋ ਉਸ ਤੋਂ ਪਹਿਲੇ ਜਿਹੜਾ ਸਰਕਾਰ ਵੱਲੋਂ ਸਾਡਾ ਇਹ ਤਾਲਾ ਖੁੱਲ੍ਹ ਗਿਆ। ਫਿਰ ਆਪਾਂ ਸੁਪਰੀਮ ਕੋਰਟ ਦੀ ਜਿਹੜੀ ਐਪਲੀਕੇਸ਼ਨ ਆ ਵਾਪਸ ਲੈ ਲਾਂਗੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਰਕਾਰ ਦਾ ਵੀ, ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਨੇ ਸਾਡਾ ਅੱਜ ਟਰੱਸਟ ਦਾ ਜਿਹੜਾ ਆਫਿਸ ਖੋਲ੍ਹ ਦਿੱਤਾ।
ਵਿਭੂਤੀ ਜੀ, ਦਿੱਕਤ ਆ ਰਹੀ ਸੀ ਲੋਕਾਂ ਨੂੰ ਆਪਣੇ ਕੰਮਕਾਜ ਕਰਵਾਉਣ ਦੇ ਲਈ?
ਬਹੁਤ ਦਿੱਕਤ ਆ ਰਹੀ ਸੀ। ਪੂਰੇ 60 ਦਿਨ ਇੱਕ ਜਿਹੜਾ ਪਬਲਿਕ ਡੀਲਿੰਗ ਦਾ ਆਫਿਸ ਹੋਏ, ਉਹ ਬੰਦ ਰਵੇ ਤੋ ਉਹਦੀ ਆਪਣੇ ਦਿੱਕਤ ਤਾਂ ਹੁੰਦੀ ਹੁੰਦੀ ਹੈ, ਕਿਉਂਕਿ ਕਈ ਲੋਕਾਂ ਦੀ, ਕਿਸੇ ਨੇ ਆ ਕੇ ਆਪਣਾ ਕਿਰਾਇਆ ਜਮ੍ਹਾਂ ਕਰਾਉਣਾ, ਕਿਸੇ ਨੇ ਕੋਈ ਪ੍ਰਾਪਰਟੀ ਆਪਣੀ ਟਰਾਂਸਫਰ ਕਰਨੀ ਹੈ, ਕੋਈ ਦੁਕਾਨਦਾਰ ਜਿਹੜਾ ਆ ਉਹ ਦੁਕਾਨ ਵੇਚ ਰਿਹਾ, ਕੋਈ ਖਰੀਦ ਰਿਹਾ। ਸੋ ਆਮ ਲੋਕਾਂ ਨੂੰ ਤਾਂ ਬਹੁਤ ਜ਼ਿਆਦਾ ਇਹਦਾ ਨੁਕਸਾਨ ਜਿਹੜਾ ਝੱਲਣਾ ਪਿਆ। 60 ਦਿਨ ਜਿਹੜਾ ਆ ਉਹ ਬਹੁਤ ਪਿੱਛੇ ਚਲਾ ਗਿਆ ਸਾਡਾ ਆਫਿਸ, ਲੇਕਿਨ ਫਿਰ ਵੀ ਅਸੀਂ ਦਿਨ ਰਾਤ ਮਿਹਨਤ ਕਰਕੇ ਇਹ ਜਿਹੜਾ 60 ਦਿਨ ਦਾ ਕੰਮ ਹੈ ਇਹ ਕਰ ਲਾਂਗੇ।
ਹੁਣ ਉਸੇ ਤਰੀਕੇ ਦੇ ਨਾਲ ਕੰਮ ਹੋਣਗੇ ਜਿਵੇਂ ਪਹਿਲੇ ਹੁੰਦੇ ਸੀਗੇ?
ਬਿਲਕੁਲ ਉਸੇ ਤਰੀਕੇ ਨਾਲ ਕੰਮ ਹੋਣਗੇ ਔਰ ਪਹਿਲੇ ਨਾਲੋਂ ਵੀ ਤੇਜ਼ੀ ਦੇ ਨਾਲ ਅਸੀਂ ਕੰਮ ਕਰਾਂਗੇ। ਔਰ ਜੇ ਸਾਡੇ ਕੋਲ ਸਮਾਂ ਘੱਟ ਹੈ, ਅਸੀਂ ਉਸ ਘੱਟ ਸਮੇਂ ਦੇ ਵਿੱਚ ਵੀ ਵਧੀਆ ਜਿਹੜਾ ਕੰਮ ਹੈ ਉਹ ਲੋਕਾਂ ਨੂੰ ਔਰ ਸਾਡੇ ਪਠਾਨਕੋਟ ਦੇ ਵਿੱਚ ਜਿਹੜਾ ਹੈ ਉਹ ਸਭ ਨੂੰ ਦੇਖਣ ਨੂੰ ਮਿਲੇਗਾ ਥੋੜ੍ਹੇ ਦਿਨਾਂ ਦੇ ਵਿੱਚ। ਦੇਖੋ ਜੀ, ਪਿਛਲੀ ਜਿਹੜੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਆਪਣੇ ਬੜੇ ਬੜੇ ਵਾਅਦੇ ਕੀਤੇ ਜੀ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਜਿਹੜੇ ਵਿਧਾਇਕ ਸੀਗੇ ਇੱਥੋਂ ਦੇ, ਉਹਨਾਂ ਕਿਹਾ ਅਸੀਂ 450 ਕਰੋੜ ਰੁਪਈਆ ਪਠਾਨਕੋਟ ਦੇ ਵਿੱਚ ਲਗਾਇਆ। ਔਰ ਅਗਰ 450 ਕਰੋੜ ਰੁਪਈਆ ਇਸ ਸ਼ਹਿਰ 'ਚ ਲੱਗਿਆ ਹੁੰਦਾ ਤੇ ਇਹ ਸ਼ਹਿਰ ਦੀ ਜਿਹੜੀ ਹੈ ਨਾ ਉਹ ਛਵੀ ਕੁਛ ਹੋਰ ਹੁੰਦੀ ਹੈ ਨਾ, ਸ਼ਹਿਰ ਬਹੁਤ ਵਧੀਆ, ਖੂਬਸੂਰਤ ਔਰ ਇੱਕ ਅੱਛਾ ਸ਼ਹਿਰ ਬਣ ਜਾਂਦਾ। ਲੇਕਿਨ ਉਹ ਸਿਰਫ ਕਿਤਾਬਾਂ 'ਚ ਰਹਿ ਗਿਆ ਜਿੰਨੇ ਵੀ ਪੈਸੇ ਇਹਨਾਂ ਨੇ ਲਗਾਇਆ। ਔਰ ਪਿਛਲੀਆਂ ਸਰਕਾਰਾਂ ਨੇ ਖੂਬ ਜਿਹੜਾ ਆ ਇਹਦਾ ਡਿਵੈਲਪਮੈਂਟ ਦੇ ਨਾਮ 'ਤੇ ਜਿਹੜੀ ਲੁੱਟ ਪਾਈ। ਸੋ ਉਹ ਚੀਜ਼ਾਂ ਜਿਹੜੀਆਂ ਖਤਮ ਹੋ ਚੁੱਕੀਆਂ ਨਾ। ਅਸੀਂ ਹੁਣ ਤੁਸੀਂ ਦੇਖਿਆ ਹੋਣਾ ਕਿ ਅਸੀਂ ਛੋਟੇ ਕੰਮ ਕਰਦੇ ਹਾਂ, ਲੇਕਿਨ ਕੰਮ ਉਹ ਕਰਦੇ ਹਾਂ ਕਿ ਜਿਹੜੇ ਸ਼ਹਿਰ ਦੀ ਖੂਬਸੂਰਤੀ ਲਈ ਜਿਹੜਾ ਆ ਉਹ ਲੱਭਣ ਤੁਹਾਨੂੰ। ਤੁਸੀਂ ਦੇਖਿਆ ਹੋਣਾ ਪਿੱਛੇ ਤਿਰੰਗਾ ਲਾਈਟਸ ਲਗਾਈਆਂ ਨੇ। ਕਿਆ ਜਿਹੜੇ ਪਿਛਲੇ ਲੋਕ ਕਹਿੰਦੇ ਸੀ 450 ਕਰੋੜ ਰੁਪਇਆ ਲਾ ਕੇ ਅਸੀਂ ਡਿਵੈਲਪਮੈਂਟ ਕਰਾ ਰਹੇ ਹਾਂ, ਕਿਆ ਉਹ ਲੋਕ ਨਹੀਂ ਕਰਾ ਸਕਦੇ? ਲੇਕਿਨ ਸਾਡਾ ਵਿਜ਼ਨ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਅੱਛੇ ਕੰਮ ਹੋਣ। ਤਿਰੰਗਾ ਲਾਈਟ ਸਾਰੇ ਲਗਾਈਆਂ ਨਾ। ਉਸ ਤੋਂ ਬਾਅਦ ਜੈਟਿੰਗ ਮਸ਼ੀਨ ਜਿਹੜੀ ਹੈ ਉਹ ਮੈਂ ਲੋਕਲ ਬਾਡੀ ਮੰਤਰੀ ਜੀ ਨੂੰ ਮਿਲ ਕੇ, ਸਾਡੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਬਹੁਤ ਮਾੜਾ ਹਾਲ ਹੈ, ਉਹਦੇ ਵਾਸਤੇ ਜੈਟਿੰਗ ਮਸ਼ੀਨ ਜਿਹੜੀ ਹੈ ਉਹ ਵੀ ਲਿਆਂਦੀ ਗਈ ਹੈ। ਔਰ ਉਸ ਤੋਂ ਇਲਾਵਾ ਸਫਾਈ ਦੀ ਮਸ਼ੀਨ ਔਰ ਇੱਕ ਦੋ ਮਸ਼ੀਨਾਂ ਜਿਹੜੀਆਂ ਨੇ ਬਹੁਤ ਜਲਦੀ ਹੋਰ ਲੈ ਕੇ ਆ ਰਹੇ ਹਾਂ, ਜਿਹੜੀਆਂ ਕਿ ਛੋਟੀਆਂ ਮਸ਼ੀਨਾਂ ਗਲੀਆਂ ਦੇ ਵਿੱਚ ਜਿਹੜੀਆਂ ਇਹ ਨਹੀਂ ਜਾਂਦੀ, ਜੈਟਿੰਗ ਵੱਢੀ ਨਹੀਂ ਜਾਂਦੀ, ਛੋਟੀਆਂ ਮਸ਼ੀਨਾਂ ਦੇ ਰਾਹੀਂ ਜਿਹੜਾ ਉੱਥੇ ਉਹ ਸਫਾਈ ਕਰਾਵਾਂਗੇ। ਸਾਡੇ ਮੇਨ ਜਿਹੜਾ ਪਠਾਨਕੋਟ ਦੇ ਵਿੱਚ ਇੰਨੀ ਦੇਰ ਦੀ ਆਜ਼ਾਦੀ ਤੋਂ ਬਾਅਦ ਅੱਜ ਦਿਨ ਤੱਕ ਗੰਦਾ ਪਾਣੀ ਔਰ ਅੱਜ ਦਿਨ ਤੱਕ ਸਾਫ਼ ਪਾਣੀ ਨਹੀਂ ਮਿਲਿਆ। ਸੀਵਰੇਜ ਤੁਸੀਂ ਦੇਖੋ, ਜਗ੍ਹਾ ਜਗ੍ਹਾ ਅੱਜ ਵੀ ਗਲੀਆਂ ਦੇ ਵਿੱਚ ਜਿਹੜਾ ਆ ਉਹ ਬਾਹਰ ਘੁੰਮਦਾ ਪਿਆ ਹੈ। ਸੋ ਅਸੀਂ ਇਹ ਚੀਜ਼ ਵੀ ਨਹੀਂ ਦੇ ਸਕੇ ਤੇ ਮੈਂ ਤੇ ਉਹਨਾਂ ਸਰਕਾਰਾਂ ਨੂੰ ਹੀ ਦੋਸ਼ੀ ਠਹਿਰਾਵਾਂਗਾ ਜਿਨ੍ਹਾਂ ਨੇ 75 ਸਾਲ, 80 ਸਾਲ ਰਾਜ ਕੀਤਾ ਔਰ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਔਰ ਅੱਜ ਦਿਨ ਤੱਕ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕਰ ਸਕੇ। ਔਰ ਮੈਂ ਤੁਹਾਨੂੰ ਇਹ ਯਕੀਨ ਦਿਲਾਨਾ ਕਿ ਮੈਂ ਸਾਲ ਜਾਂ ਡੇਢ ਸਾਲ ਦੇ ਵਿੱਚ ਵਿੱਚ ਆਪਣੇ ਸ਼ਹਿਰ ਨੂੰ ਵਧੀਆ ਖੂਬਸੂਰਤ ਸ਼ਹਿਰ ਬਣਾਵਾਂਗੇ। ਇਹ ਜਿਹੜੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ, ਚਾਹੇ ਉਹ ਪਾਣੀ ਦੀ ਹੋਏ, ਚਾਹੇ ਸੀਵਰੇਜ ਦੀ ਹੋਏ, ਉਹ ਜਿਹੜੀ ਆ ਆਪਾਂ ਹੱਲ ਕਰਾਂਗੇ।
ਟ੍ਰੈਫਿਕ ਦੀ ਕਈ ਵਾਰ ਅਵਗਤ ਕਰਾ ਚੁੱਕੇ ਹਾਂ ਪ੍ਰਸ਼ਾਸਨ ਨੂੰ, ਕਈ ਵਾਰ ਲੋਕੀ ਕਹਿ ਚੁੱਕੇ ਨੇ ਕਿ ਟ੍ਰੈਫਿਕ ਬਹੁਤ ਜ਼ਿਆਦਾ, ਜਿਸ ਕਰਕੇ ਬਹੁਤ ਲੋਕਾਂ ਨੂੰ ਪਰੇਸ਼ਾਨੀ। ਜੇਕਰ ਕਿਸੇ ਦੇ ਘਰ ਕੋਈ ਮਰੀਜ਼ ਹੈ ਤੇ ਉਸਨੇ ਹਸਪੀਟਲ ਜਾਣਾ ਹੈ ਤਾਂ ਟ੍ਰੈਫਿਕ ਦੇ ਵਿੱਚ ਉਹ ਸਟਕ ਹੋ ਜਾਏਗਾ, ਸ਼ਾਇਦ ਉਸ ਦੀ ਮੌਤ ਹੀ ਹੋ ਜਾਏ। ਕਿਸ ਤਰੀਕੇ ਦੇ ਨਾਲ ਤੁਸੀਂ ਟ੍ਰੈਫਿਕ ਨੂੰ ਵੇਖਦੇ ਹੋ?
ਦੇਖੋ, ਟ੍ਰੈਫਿਕ ਜਿਹੜੀ ਹੈ ਉਹ ਅੱਜ ਨਹੀਂ ਵਧੀ, ਟ੍ਰੈਫਿਕ ਤੇ ਬਹੁਤ ਦਿਨਾਂ ਦਾ ਸਾਡਾ ਇੱਕ ਮੁੱਦਾ ਹੈ। ਔਰ ਮੈਂ ਇਹ ਚਾਹੁੰਦਾ ਹਾਂ ਕਿ ਅਗਰ ਸਰਕਾਰ ਜਿਹੜੀ ਹੈ ਉਹ ਥੋੜ੍ਹੀ ਮਦਦ ਕਰੇ ਸਾਡੀ, ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਇੱਕ ਕੋਈ ਓਵਰ ਜਿਹੜਾ ਬ੍ਰਿਜ ਨਾ ਉਸ ਤਰੀਕੇ ਦੇ ਨਾਲ ਕੋਈ ਪਲਾਨ ਬਣੇ ਤਾਂ ਕਿ ਜਿਹੜੀ ਸਾਡੇ ਸ਼ਹਿਰ ਦੀ ਜਿਹੜੀ ਟ੍ਰੈਫਿਕ ਹੈ ਉਹ ਡਾਈਵਰਟ ਹੋਵੇ। ਸੋ ਉਹਦੇ ਲਈ ਥੋੜ੍ਹਾ ਟਾਈਮ ਲੱਗਣਾ, ਲੇਕਿਨ ਉਹ ਲੋਕ ਜਿਹੜੇ ਇੱਥੇ ਕੋਈ ਮੰਤਰੀ ਬਣ ਕੇ ਬੈਠਾ ਰਿਹਾ, ਕੋਈ ਇੱਥੇ ਵਿਧਾਇਕ ਬਣ ਕੇ ਬੈਠਾ ਰਿਹਾ, ਕੋਈ ਇੱਥੋਂ ਦਾ ਪੰਜਾਬ ਦਾ ਪ੍ਰਧਾਨ ਬਣ ਕੇ ਬੈਠਾ ਰਿਹਾ, ਉਹ ਲੋਕ ਅੱਜ ਬੜੀਆਂ ਬੜੀਆਂ ਗੱਲਾਂ ਕਰਦੇ। ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਕਿਹੜਾ ਕੰਮ ਕੀਤਾ ਇੱਥੇ ਪਠਾਨਕੋਟ ਦੇ ਵਿੱਚ। ਜੇ ਜ਼ਿਲ੍ਹਾ ਬਣ ਗਿਆ ਜਾਂ ਇਹ ਬਣ ਗਿਆ, ਇਹ ਤੇ ਇੱਕ ਰੂਟੀਨ ਦੀਆਂ ਚੀਜ਼ਾਂ ਨੇ। ਜਦੋਂ ਇਹ ਇੱਕ ਇਕੱਲਾ ਕੋਈ ਪਠਾਨਕੋਟ ਜ਼ਿਲ੍ਹਾ ਨਹੀਂ, ਹੋਰ ਵੀ ਜ਼ਿਲ੍ਹੇ ਬਣੇ ਨੇ। ਅੱਜ ਬੀਜੇਪੀ ਵਾਲੇ ਬੜੀ ਬੜੀ ਵੱਡੀਆਂ ਗੱਲਾਂ ਕਰਦੇ ਆ, ਉਹਨਾਂ ਦੇ ਵਿਧਾਇਕ ਵੀ ਬਹੁਤ ਹੇਂਕੜਬਾਜ਼ੀਆਂ ਮਾਰਦੇ, ਅਸੀਂ ਇਹ ਕਰਾ ਲਿਆ, ਉਹ ਕਰਾ ਲਿਆ। ਇਹ ਤੇ ਇੱਕ ਰੂਟੀਨ ਦੀਆਂ ਚੀਜ਼ਾਂ ਨੇ। ਤੁਸੀਂ ਅੱਜ ਸ਼ਹਿਰ ਦੀ ਸਮੱਸਿਆ ਬਾਰੇ ਤੁਸੀਂ ਕੀ ਦੇਖਿਆ? ਤੁਸੀਂ ਕਿੰਨੇ 30 ਸਾਲ ਬੀਜੇਪੀ ਨੇ ਰਾਜ ਕੀਤਾ, 30 ਸਾਲ ਕਾਂਗਰਸ ਨੇ ਰਾਜ ਕੀਤਾ, ਅੱਜ ਦਿਨ ਤੱਕ ਪਠਾਨਕੋਟ ਦਾ ਹਾਲ ਦੇਖ ਲਓ ਕੀ ਬਣਿਆ ਪਿਆ। ਸਾਨੂੰ ਤੇ 2-3 ਸਾਲ ਹੋਏ ਆ ਨਾ ਜੀ ਆਮ ਆਦਮੀ ਪਾਰਟੀ ਨੂੰ। ਅੱਜ ਆਮ ਆਦਮੀ ਪਾਰਟੀ ਦੇ ਲੋਕੀ ਸਵਾਲ ਖੜ੍ਹੇ ਕਰਦੇ ਆ, ਲੇਕਿਨ ਇਹ ਆਪਣੇ ਗਰੇਬਾਨ 'ਚ ਝਾਕਣ ਤੇ ਸਹੀ, ਇਹਨਾਂ ਪੱਲੇ ਕੀ ਆ? ਇਹਨਾਂ ਨੇ ਜੇ ਮਾਨ ਸਾਹਿਬ ਨੇ ਅੱਜ ਉਹਨੂੰ ਮਜੀਠੀਆ ਨੂੰ ਫੜ ਕੇ ਅੰਦਰ ਦਿੱਤਾ, ਅੱਜ ਉਹ ਕਹਿ ਰਹੇ ਨੇ ਜਿਹੜੇ ਪਿਛਲੇ ਸਾਡੇ ਸੀਐਮ ਸੀਗੇ ਚੰਨੀ ਸਾਹਿਬ, ਕਿ ਉਹ ਕੀ ਨਾਂ ਦਾ ਬਹੁਤ ਮਾੜਾ ਹੋਇਆ ਜੀ, ਜਦ ਕਿ ਚੰਨੀ ਨੇ 2021 ਦੇ ਵਿੱਚ ਉਹਨਾਂ ਦੇ ਖਿਲਾਫ ਆਪਣਾ ਪਰਚਾ ਦਰਜ ਕੀਤਾ ਸੀ ਮਜੀਠੀਆ ਦੇ। ਜੇ ਕੋਈ ਮਾਨ ਸਾਹਿਬ ਅੱਛਾ ਕੰਮ ਕਰਦੇ ਆ ਤੇ ਉਹਨਾਂ ਨੂੰ ਉਸ ਅੱਛੇ ਕੰਮ ਦੇ ਅੱਗੇ ਵੀ ਜਿਹੜੇ ਉਹ ਰੋੜੇ ਅਟਕਾਏ ਜਾ ਰਹੇ ਆ। ਲੇਕਿਨ ਜਿਹੜੀ ਆਮ ਪਬਲਿਕ ਹੈ ਨਾ ਜੀ, ਉਹ ਆਮ ਆਦਮੀ ਪਾਰਟੀ ਦੇ ਨਾਲ ਹੈ। ਔਰ ਜਿੰਨਾ ਵੀ ਇੱਥੇ ਨਸ਼ਾ ਆ, ਉਸ ਨਸ਼ੇ ਤੇ ਜਿੰਨੀ ਨਕੇਲ ਆਮ ਆਦਮੀ ਪਾਰਟੀ ਨੇ ਅੱਜ ਪਾਈ ਹੈ, ਉਹ ਆਮ ਜਾ ਕੇ ਧਰਾਤਲ ਤੇ ਜਾ ਕੇ ਦੇਖੋ, ਲੋਕੀ ਬਹੁਤ ਖੁਸ਼ ਨੇ ਇਸ ਗੱਲ ਤੋਂ। 70 ਸਾਲ ਇਹਨਾਂ ਲੋਕਾਂ ਨੇ ਨਸ਼ਾ ਹੀ ਫੈਲਾਇਆ ਪੰਜਾਬ ਦੇ ਵਿੱਚ, ਔਰ 70 ਸਾਲਾਂ ਦੇ ਵਿੱਚ ਇਹਨਾਂ ਦੇ ਜਿਹੜੇ 10-20 ਸਾਲ ਪਿਛਲੇ ਸੀਗੇ, ਉਹਨਾਂ ਸਾਲਾਂ ਦੇ ਵਿੱਚ ਜਦੋਂ ਦਾ ਮਜੀਠੀਆ ਆਇਆ, ਉਸ ਤੋਂ ਬਾਅਦ ਹੀ ਨਸ਼ਾ ਫੈਲਿਆ ਇੱਥੇ।
ਸੋ ਅੱਜ ਆਪਣੇ ਮਾਨ ਸਾਹਿਬ, ਸੀਐਮ ਸਾਹਿਬ ਇਸ ਤੇ ਕੰਮ ਕਰ ਰਹੇ ਆ, ਤੋ ਆਮ ਲੋਕ ਬਹੁਤ ਖੁਸ਼ ਨੇ ਔਰ ਸਾਡਾ ਜਿਹੜਾ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਪੰਜਾਬ ਵਧੀਆ ਹੋਏ ਔਰ ਅਸੀਂ ਕੰਮ ਵੀ ਕਰ ਰਹੇ ਹਾਂ ਉਹਦੇ।
27 ਦੇ ਚੋਣਾਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ। ਲੁਧਿਆਣਾ ਵੈਸਟ ਜ਼ੋਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੀ ਜਿੱਤੀ ਹੈ। ਸੰਜੀਵ ਅਰੋੜਾ ਵੱਡੀ ਲੀਡ ਦੇ ਨਾਲ ਜਿੱਤੇ ਨੇ। ਉਸ ਨੂੰ ਸੈਮੀਫਾਈਨਲ ਕਿਹਾ ਜਾ ਰਿਹਾ ਸੀਗਾ, ਕਿਹਾ ਜਾ ਰਿਹਾ ਕਿ ਹਜੇ ਪਿਕਚਰ ਬਾਕੀ, ਉਹ ਟ੍ਰੇਲਰ ਸੀਗਾ। ਤੇ ਕੀ ਲੱਗਦਾ, ਲੋਕ ਤੁਹਾਨੂੰ ਪਿਆਰ ਦੇਣਗੇ 27 'ਚ?
ਬਿਲਕੁਲ ਠੀਕ ਹੈ, ਕਿਉਂਕਿ ਇਹ ਗੱਲ ਜਿਹੜੀ ਹੈ ਇਹ ਅਸੀਂ ਨਹੀਂ ਕਹੀ, ਇਹ ਕਾਂਗਰਸ ਦੇ ਲੋਕ ਜਾਂ ਬੀਜੇਪੀ ਦੇ ਲੋਕ ਜਿਹੜੇ ਨੇ, ਅਕਾਲੀ, ਉਹ ਕਹਿ ਰਹੇ ਸੀਗੇ ਕਿ 2027 ਦਾ ਇਹ ਸੈਮੀ ਫਾਈਨਲ ਹੈ ਔਰ ਉਹਨਾਂ ਨੂੰ ਸੈਮੀ ਫਾਈਨਲ ਦਾ ਰਿਜ਼ਲਟ ਉਹਨਾਂ ਦੇ ਸਾਹਮਣੇ ਆ ਗਿਆ। ਸੋ ਗੱਲਾਂ ਤੇ ਬਹੁਤ ਕਰਦੀ ਹੈ ਆਪੋਜੀਸ਼ਨ, ਲੇਕਿਨ ਧਰਾਤਲ ਤੇ ਇਹ ਬਿਲਕੁਲ ਜ਼ੀਰੋ ਹੈ ਔਰ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਲੋਕਾਂ ਨੂੰ ਕੰਮ ਕਰਕੇ ਦੱਸੇ ਕਰਦੀ ਹੈ। ਕੋਈ ਮੈਨੂੰ ਦੱਸੇ, ਅੱਜ ਦੇ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 300 ਯੂਨਿਟ ਬਿਜਲੀ ਹਰ ਬੰਦੇ ਨੂੰ ਅਸੀਂ ਫ੍ਰੀ ਦੇ ਰਹੇ ਹਾਂ, ਕਿਸੇ ਬਿਨਾਂ ਭੇਦਭਾਵ ਤੋਂ। ਕੋਈ ਇੱਕ ਬੰਦਾ ਵੀ ਦੱਸੇ ਕਿ ਅੱਜ ਦਿਨ ਤੱਕ ਇੱਦਾਂ ਦਾ ਕੰਮ ਕਿਸੇ ਸਰਕਾਰ ਨੇ ਕੀਤਾ ਹੋਏ।
ਪਾਰਟੀ ਜੇਕਰ ਤੁਹਾਨੂੰ ਚਾਂਸ ਦਿੰਦੀ ਹੈ, ਮੌਕਾ ਦਿੰਦੀ ਹੈ, ਜ਼ਿੰਮੇਵਾਰੀ ਦਿੰਦੀ ਹੈ, ਤਾਂ ਤੁਸੀਂ 27 ਦੇ ਇਲੈਕਸ਼ਨ ਲੜੋਗੇ?
ਹਾਂ, ਬਿਲਕੁਲ, ਬਿਲਕੁਲ ਲੜਾਂਗੇ ਜੀ। ਹਾਂ, ਅਗਰ ਆਮ ਆਦਮੀ ਪਾਰਟੀ, ਦੇਖੋ, ਅਸੀਂ ਪਾਰਟੀ ਦੇ ਸਿਪਾਹੀ ਹਾਂ, ਪਾਰਟੀ ਸਾਡੀ ਜਿੱਥੇ ਵੀ ਡਿਊਟੀ ਲਾਏਗੀ, ਅਸੀਂ ਉੱਥੇ ਜਾ ਕੇ ਉਹ ਕੰਮ ਕਰਾਂਗੇ। ਜੇ ਉਹ ਇਲੈਕਸ਼ਨ ਲੜਾਂਗੇ, ਆਪਾਂ ਜ਼ਰੂਰ ਲੜਾਂਗੇ। ਬਾਕੀ ਪਾਰਟੀ ਤੇ ਡਿਪੈਂਡ ਕਰਦਾ ਕਿ ਪਾਰਟੀ ਕੀ ਚਾਹੁੰਦੀ ਹੈ।
ਤੁਸੀਂ ਹਲਕਾ ਇੰਚਾਰਜ ਹੋ ਪਠਾਨਕੋਟ ਦੇ, ਤੁਸੀਂ ਕੀ ਪ੍ਰੋਜੈਕਟਸ ਅੱਗੇ ਲੈ ਕੇ ਆਉਣਗੇ, ਜਿਹੜੇ ਅਪਕਮਿੰਗ ਪ੍ਰੋਜੈਕਟਸ ਨੇ?
ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਭ ਤੋਂ ਜ਼ਿਆਦਾ ਸਮੱਸਿਆ ਜਿਹੜੀ ਹੈ ਸੀਵਰੇਜ ਔਰ ਪਾਣੀ ਦੀ ਹੈ, ਜਿਹੜੀ ਅੱਜ ਦਿਨ ਤੱਕ ਹੱਲ ਨਹੀਂ ਹੋ ਸਕੀ। ਅਸੀਂ ਵੀ ਗਲੀਆਂ 'ਚ ਰਹਿੰਦੇ ਹਾਂ, ਮੇਰਾ ਘਰ ਵੀ ਗਲੀਆਂ ਦੇ ਵਿੱਚ ਹੀ ਹੈ ਔਰ ਅਸੀਂ ਵੀ ਸਲਮ ਆਬਾਦੀਆਂ 'ਚ ਰਹਿੰਦੇ ਹਾਂ, ਲੇਕਿਨ ਉਹਨਾਂ ਆਬਾਦੀਆਂ ਦਾ ਇੰਨਾ ਮਾੜਾ ਹਾਲ ਹੈ ਕਿ ਸੀਵਰੇਜ, ਬਾਰਿਸ਼ ਕਿਤੇ ਹੁੰਦੀ ਹੈ, ਸੀਵਰੇਜ ਪਹਿਲੇ ਜਿਹੜਾ ਉਹ ਬਲੌਕ ਹੋ ਜਾਂਦਾ। ਸਭ ਤੋਂ ਪਹਿਲੇ ਤਾਂ ਮੈਂ ਸੀਵਰੇਜ ਦੇ ਉੱਪਰ ਜਿਹੜਾ ਉਹ ਕੰਮ ਕਰਨਾ।
ਤੁਸੀਂ ਨਹੀਂ ਸਮਝਦੇ ਵਿਭੂਤੀ ਜੀ, ਸੀਵਰੇਜ ਤੇ ਗਲੀਆਂ ਨਾਲੀਆਂ ਦਾ ਕੰਮ ਬਹੁਤ ਪੁਰਾਣੇ ਨੇ, ਮਤਲਬ ਜਦੋਂ ਸਰਕਾਰਾਂ ਆਉਂਦੀਆਂ ਨੇ, ਚੋਣ ਹੀ ਸ਼ਾਇਦ ਇਸੇ ਬਿਹਾਫ ਤੇ ਲੜੇ ਜਾਂਦੇ ਨੇ, ਸੀਵਰੇਜ ਦੇ ਕੰਮ ਕਰਾਉਣਗੇ।
ਸਭ ਤੋਂ ਵੱਡਾ ਮੂਲਭੂਤ ਸੁਵਿਧਾਵਾਂ ਜਿਹੜੀਆਂ ਨੇ ਇਨਸਾਨ ਨੂੰ, ਪਾਣੀ ਔਰ, ਹਾਂਜੀ, ਨਹੀਂ ਮਿਲ ਰਹੀਆਂ ਨਾ ਜੀ। ਇਹਦਾ ਤੁਸੀਂ ਦੱਸੋ ਨਾ, ਇਹਦਾ ਕਸੂਰਵਾਰ ਕੌਣ ਹੈ? ਉਹ ਲੋਕ ਨੇ ਜਿਨ੍ਹਾਂ ਨੇ ਇੰਨੀ ਦੇਰ ਤੱਕ ਰਾਜ ਕੀਤਾ, ਅੱਜ ਦਿਨ ਤੱਕ ਸੀਵਰੇਜ ਔਰ ਪਾਣੀ ਜਿਹੜਾ ਹੈ, ਪਾਣੀ ਸਾਫ਼ ਜਿਹੜਾ, ਉਹ ਵੀ ਲੋਕਾਂ ਨੂੰ ਨਹੀਂ ਮਿਲ ਰਿਹਾ। ਇਹਦਾ ਮਤਲਬ ਉਹਨਾਂ ਲੋਕਾਂ ਦੀ ਗਲਤੀ ਹੈ ਨਾ ਜੀ। ਸੋ ਇਹਦੇ ਤੇ ਕੰਮ ਕਰਾਂਗੇ। ਹੋਰ ਵੀ ਵੱਡੇ ਪ੍ਰੋਜੈਕਟ ਜਿਹੜੇ ਵੀ ਹੋਣਗੇ, ਉਹ ਆਪਣੇ ਸ਼ਹਿਰ ਲਈ ਲੈ ਕੇ ਆਵਾਂਗੇ ਔਰ ਸ਼ਹਿਰ ਲਈ ਕੰਮ ਕਰਾਂਗੇ, ਕਿਉਂਕਿ ਮੇਰਾ ਆਪਣਾ ਸ਼ਹਿਰ ਹੈ, ਇੱਥੇ ਮੇਰੀ ਜੰਮਪਲ ਹੈ ਔਰ ਇੱਥੇ ਹੀ ਇਸ ਮਿੱਟੀ 'ਚ ਅਸੀਂ ਦਫਨ ਹੋਣਾ ਹੈ। ਸੋ ਅਸੀਂ ਆਪਣੇ ਪਠਾਨਕੋਟ ਲਈ ਬਹੁਤ ਕੰਮ ਕਰਾਂਗੇ ਪੂਰੀ ਮਿਹਨਤ ਦੇ ਨਾਲ।
ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵਿਭੂਤੀ ਸ਼ਰਮਾ, ਜਿਨ੍ਹਾਂ ਨੇ ਹਰ ਇੱਕ ਮੁੱਦੇ ਤੇ ਆਪਣੀ ਜਿਹੜੀ ਗੱਲਬਾਤ ਰੱਖੀ। ਅੱਜ ਲਈ ਇੰਨਾ ਹੀ। ਦੇਖਦੇ ਰਹੋ KRT News Network. ਮੈਂ ਮਹਿਕ ਰੰਧਾਵਾ, ਨਮਸਕਾਰ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.